ਗਹਿਰੀ ਸਾਹਿਬ, ਸਾਡੀ ਸੋਚ ਤੇ। ਗਹਿਰੀ ਸਾਹਿਬ, ਤੇਰੀ ਨੈਕ ਕਮਾਈ, ਗਹਿਰੀ ਸਾਹਿਬ ਦੀ ਤੇਰੀ ਸੋਚ।
GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਕਾਂਗਰਸ ਦੇ ਕੇਕੇਸੀ ਵਿਭਾਗ ਪੰਜਾਬ ਵੱਲੋਂ ਸਰਦਾਰ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਅਤੇ ਨੈਸ਼ਨਲ ਦਲਿਤ ਮਹਾਸਭਾ, ਦਲਿਤ ਮਹਾਪੰਚਾਇਤ ਦੀ ਅਗਵਾਈ ਦੇ ਵਿੱਚ ਟੀਚਰ ਹੋਮ ਬਠਿੰਡਾ ਵਿਖੇ ਇਲੈਕਸ਼ਨ ਕਮਿਸ਼ਨ ਅਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇੱਕ ਚੇਤਨਾ ਕਾਨਫਰੰਸ ਕੀਤੀ ਗਈ, ਜਿਸ ਵਿੱਚ ਵੋਟ ਦਾ ਅਧਿਕਾਰ, ਲੋਕਤੰਤਰ ਨੂੰ ਬਚਾਉਣਾ, ਮਨਰੇਗਾ ਤੇ ਲੇਬਰ ਐਕਟ ਬਚਾਉਣ ਬਾਰੇ ਵਿਚਾਰਾਂ ਕੀਤੀਆਂ ਗਈਆਂ। ਇਸ ਸਮੇਂ ਸ਼ਹਿਰ ਦੇ ਵਿੱਚ ਚੇਤਨਾ ਮਾਰਚ ਵੀ ਕੀਤਾ ਗਿਆ ਅਤੇ ਐਸਡੀਐਮ ਸਰਦਾਰ ਬਲਕਰਨ ਸਿੰਘ ਬਠਿੰਡਾ ਨੂੰ ਮੰਗ ਪੱਤਰ ਦਿੱਤਾ ਗਿਆ।
ਸੋ ਜਿਵੇਂ ਕਿ ਸਮਾਂ ਬਹੁਤ ਥੋੜਾ ਹੈ, ਪਰ ਗੱਲਾਂ ਬਹੁਤ ਸਾਰੀਆਂ, ਪਰ ਤੁਹਾਡੇ ਨਾਲ ਮੇਨ ਗੱਲਾਂ ਜ਼ਰੂਰ ਮੈਂ ਇੱਥੇ ਸਾਂਝੇ ਕਰੂੰ। ਸਭ ਤੋਂ ਵੱਡਾ ਅਫਸੋਸ ਤਾਂ ਮੈਨੂੰ ਦੇਖਣ 'ਚ ਮਿਲਿਆ ਕਿ ਜਿੰਨੇ ਵੀ ਆਪਣੇ ਬੁਲਾਰੇ ਆਏ ਆ, ਸਭ ਨੇ ਸਭ ਤੋਂ ਪਹਿਲਾਂ ਨਾਅਰਾ ਬੁਲੰਦ ਕੀਤਾ ਹੈ। ਔਰ ਬਹੁਤ ਹੀ ਅਫਸੋਸ ਵਾਲੀ ਗੱਲ ਹੈ ਕਿ ਆਪਣੇ ਹੀ ਮੁੱਦੇ ਆ, ਆਪਣੇ ਹੀ ਲੀਡਰ ਹੈ, ਆਪਣੀਆਂ ਹੀ ਗੱਲਾਂ ਨੇ ਤੇ ਆਪਾਂ ਤੋਂ ਹੀ ਜਿਹੜੇ ਨਾਅਰੇ ਬੁਲੰਦ ਨਹੀਂ ਹੁੰਦੇਗੇ, ਕਿਉਂਕਿ ਆਪਾਂ ਨੂੰ ਇਹੀ ਚੀਜ਼ਾਂ ਜਿਹੜੀਆਂ ਲੈ ਬੈਠਦੀਆਂ ਨੇ। ਬਹੁਤ ਵੱਡੀਆਂ ਚੀਜ਼ਾਂ ਜੇ ਦੇਖਿਆ ਜਾਵੇ, ਬਹੁਤ ਬਹੁਤ ਜ਼ਿਆਦਾ ਆਪਾਂ ਆਪਣੀ ਆਵਾਜ਼ ਇੱਥੇ ਤੱਕ, ਆਪਾਂ ਨੂੰ ਇੱਕ ਮੌਕਾ ਮਿਲਦਾ, ਆਪਣੇ ਕੋਲੇ ਇੱਕ ਵਧੀਆ ਪਲੇਟਫਾਰਮ ਆ, ਆਪਣੀ ਆਵਾਜ਼ ਹਰ ਇੱਕ ਸੈਂਟਰ ਤੱਕ ਲੈ ਕੇ ਜਾਣ ਦੇ ਬੈਠੇ ਗਹਿਰੀ ਸਾਹਿਬ, ਪਰ ਆਪਾਂ ਕੀ ਕਰਨਾ, ਆਪਾਂ ਇੱਥੇ ਬੈਠ
ਪਿੰਡ ਦਾ ਇਲੈਕਸ਼ਨ ਆਉਂਦਾ ਹੈ, ਉਦੋਂ ਵੀ ਆਪਾਂ ਆਪਦੀ ਅਕਲ ਦਾ ਇਸਤੇਮਾਲ ਕਰਕੇ ਆਪਦੇ ਨੁਮਾਇੰਦੇ ਜਿਹੜੇ ਅਸੈਂਬਲੀ 'ਚ ਭੇਜਦੇ ਆ, ਕਿਉਂਕਿ ਬਾਬਾ ਸਾਹਿਬ ਨੇ ਬੜੀ ਜਦੋਜਹਿਦ ਕਰਕੇ ਆਪਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਪੁਰਾਣੇ ਸਮਿਆਂ 'ਚ ਨਾ ਰਾਜਿਆਂ ਦੀਆਂ ਰਿਆਸਤਾਂ ਹੁੰਦੀਆਂ ਸੀਗੀਆਂ। ਜਿਹੜਾ ਰਾਣੀ ਦੀ ਪੇਟ ਤੋਂ ਪਹਿਲਾ ਬੱਚਾ ਜੰਮ ਹੁੰਦਾ ਸੀਗਾ, ਉਹਨੂੰ ਰਾਜਾ ਬਣਾਉਂਦੇ ਸੀ। ਦੂਜਾ ਰਾਜਾ ਹੁੰਦਾ ਸੀ ਪਰਿਵਾਰ 'ਚ ਪੈਦਾ। ਰਾਜਾ ਰਾਜੇ ਨੂੰ ਮਾਰ ਕੇ ਰਾਜਾ ਬਣਦਾ ਸੀਗਾ, ਠੀਕ ਹੈ। ਪਰ ਇਸ ਦੇਸ਼ ਤੇ ਅੰਗਰੇਜ਼ਾਂ ਨੇ ਵੀ ਰਾਜ ਕੀਤਾ। ਉਦੋਂ ਵੋਟ ਉਹ ਲੋਕ ਪਾਉਣ ਜਾਂਦੇ ਸੀਗੇ ਜਿਹੜਾ 10ਵੀਂ ਪਾਸ ਹੈ, ਪਿੰਡ ਦਾ ਨੰਬਰਦਾਰ ਹੈ ਜਾਂ ਕੋਈ ਸਰਕਾਰੀ ਅਧਿਕਾਰੀ ਹੈ। ਔਰ ਬਾਬਾ ਸਾਹਿਬ ਨੇ ਜਦੋਂ ਭਾਰਤ ਦਾ ਸੰਵਿਧਾਨ ਲਿਖਿਆ, ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਮੈਂ ਅੱਜ ਉਹਨਾਂ ਰਾਣੀਆਂ ਦਾ ਆਪਰੇਸ਼ਨ ਕਰਤਾ ਹੈ ਜਿਨ੍ਹਾਂ ਦੇ ਪੇਟ ਤੋਂ ਰਾਜਾ ਪੈਦਾ ਹੁੰਦਾ ਸੀ। ਅੱਜ ਤੋਂ ਬਾਅਦ ਰਾਜਾ ਜਿਹੜਾ ਉਹ ਲੋਹੇ ਵਾਲੇ ਡੱਬੇ 'ਚ ਪੈਦਾ ਹੋਊਗਾ। ਪਹਿਲਾਂ ਆਪਾਂ ਡੱਬੇ 'ਚ ਵੋਟ ਪਾਉਣ ਜਾਂਦੇ ਸੀਗੇ, ਹੁਣ ਮਸ਼ੀਨਾਂ ਲੱਗੀਆਂ, ਆਪਾਂ ਉਂਗਲ ਨਾਲ ਦੱਬ ਦਿੰਦੇ ਆ। ਔਰ ਬਾਬਾ ਸਾਹਿਬ ਨੇ ਆਪਾਂ ਨੂੰ ਜਿਹੜਾ ਸਭ ਤੋਂ ਵੱਡਾ ਵੋਟ ਦਾ ਅਧਿਕਾਰ ਲੈ ਕੇ ਦਿੱਤਾ।
ਪਰ ਇਹ ਜਿਹੜੀਆਂ ਸੈਂਟਰ ਦੀਆਂ ਜ਼ਾਲਮ ਸਰਕਾਰਾਂ ਹੈ, ਜਿਵੇਂ ਭਾਰਤੀ ਜਨਤਾ ਪਾਰਟੀ ਹੈ, ਇਹ ਆਪਣੇ ਕੋਲ ਜਿਹੜਾ ਵੋਟ ਦਾ ਹੱਕ ਉਹ ਖੋਹਣਾ ਚਾਹੁੰਦੇ ਹੈ, ਕਿਉਂਕਿ ਆਪਣੇ ਕੋਲ ਇੱਕੋ ਹੀ ਚੀਜ਼ ਹੈ ਵੋਟ, ਜਿਹਦਾ ਆਪਾਂ ਨੂੰ ਰਾਈਟ ਹੈ, ਜਿਹਦੇ ਨਾਲ ਆਪਾਂ ਆਪਦੇ ਨੁਮਾਇੰਦੇ ਬਣਾਉਣੇ ਹੈ। ਉਸ ਵੋਟ ਨੂੰ ਜਿਹੜੀ ਬੀਜੇਪੀ ਆਰਐਸਐਸ ਦੇ ਇਸ਼ਾਰੇ ਤੇ ਇਹ ਵੋਟ ਨੂੰ ਖੋਹਣਾ ਚਾਹੁੰਦੇ ਹੈ। ਬਿਹਾਰ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਹੈ, ਪਰ ਉਹਨਾਂ ਨੇ ਕਹਿ ਦਿੱਤਾ ਕਿ 2 ਕਰੋੜ 94 ਲੱਖ ਜਿਹੜੀ ਵੋਟਰ ਹੈ ਉਹ ਜਾਅਲੀ ਹੈ। ਜੇ 2 ਕਰੋੜ 94 ਲੱਖ ਵੋਟਰ ਜਾਅਲੀ ਹੈ ਤਾਂ ਇਹਨਾਂ ਦੇ ਐਮਪੀ ਵੀ ਜਾਅਲੀ ਹੈ, ਉਹਨਾਂ ਦੀ ਮੈਂਬਰਸ਼ਿਪ ਜਿਹੜੀ ਉਹ ਰੱਦ ਹੋਣੀ ਚਾਹੀਦੀ ਹੈ। ਔਰ ਨਾਲ ਉਹਨਾਂ ਇਹ ਵੀ ਗੱਲ ਕਹੀ ਹੈ ਭਾਰਤ ਦੇ ਚੋਣ ਕਮਿਸ਼ਨ ਨੇ, ਵੋਟ ਪਾਉਣ ਉਹ ਬੰਦਾ ਜਾਊਗਾ ਜਿਹਦਾ ਜਨਮ ਸਰਟੀਫਿਕੇਟ ਬਣਿਆ ਹੈ, ਜਾਂ ਸਰਕਾਰੀ ਅਧਿਕਾਰੀ ਹੈ, ਜਾਂ ਕੋਈ ਪਿੰਡ ਦਾ ਨੰਬਰਦਾਰ ਹੈ। ਇਹ ਜਿਹੜੀ ਗੱਲ ਬੀਜੇਪੀ ਕਹਿ ਰਹੀ ਹੈ, ਇਹ ਪਹਿਲੇ ਸਮਿਆਂ 'ਚ ਹੁੰਦੀ ਸੀ ਜਦੋਂ ਅੰਗਰੇਜ਼ ਸੀਗੇ। ਜਦੋਂ ਬਾਬਾ ਸਾਹਿਬ ਨੇ ਭਾਰਤ ਦਾ ਸੰਵਿਧਾਨ ਲਿਖਤਾ, ਵੋਟ ਦਾ ਹੱਕ ਲੈ ਕੇ ਦਿੱਤਾ, ਉਹਨਾਂ ਨੇ ਕਿਹਾ ਵੋਟ ਪਾਉਣ ਦਾ ਹਰ ਬੰਦੇ ਨੂੰ ਅਧਿਕਾਰ ਹੈ, ਚਾਹੇ ਉਹ ਅਨਪੜ੍ਹ ਹੈ, ਚਾਹੇ ਉਹ ਪੜ੍ਹਿਆ ਲਿਖਿਆ ਹੈ। ਜਿਹੜਾ ਇਨਸਾਨ ਇਸ ਦੁਨੀਆ ਤੇ ਹੈ, ਜਿਹੜਾ 18 ਸਾਲ ਤੋਂ ਵੱਧ ਦਾ ਬਾਲਗ ਹੈ, ਉਹਨੂੰ ਲੋਕਤੰਤਰ ਹੈ, ਡੈਮੋਕ੍ਰੇਸੀ ਹੈ ਭਾਰਤ ਦੀ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈ। ਪਰ ਇਸ ਅਧਿਕਾਰ ਨੂੰ ਭਾਰਤੀ ਜਨਤਾ ਪਾਰਟੀ ਖਤਮ ਕਰਨਾ ਚਾਹੁੰਦੀ ਹੈ। ਔਰ ਖਾਸ ਕਰਕੇ ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕ ਹੈ, ਇਹਨਾਂ ਨੂੰ ਇਹਨਾਂ ਸਰਕਾਰਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਜਦ ਕਿ ਇਹੋ ਜਿਹੀਆਂ ਗੱਲਾਂ ਹੁੰਦੀਆਂ ਔਰ ਆਪਣੇ ਲੋਕਾਂ ਨੂੰ, ਜਿਵੇਂ ਗਹਿਰੀ ਸਾਹਿਬ ਆਪਣੇ ਵਧੀਆ ਚੰਗੇ ਲੀਡਰ ਹੈ, ਇਹ ਹਰ ਸਮੇਂ ਤੇ ਜਦੋਂ ਵੀ ਗੱਲ ਹੁੰਦੀ ਹੈ, ਇਹ ਪਹਿਲ ਦੇ ਆਧਾਰ ਤੇ।
ਗਰੀਬ ਤਬਕਾ ਹੁੰਦਾ ਜਿਹੜਾ, ਇਹ ਨਾ ਤਾਂ ਜ਼ਿਆਦਾ ਇਕੱਠ ਕਰ ਸਕਦੇ ਆ, ਕਿਉਂਕਿ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ। ਉਹ ਗੱਲ ਕੋਈ ਨਹੀਂ ਵੀ ਹੈਗਾ ਇਕੱਠ ਘੱਟ ਨਹੀਂ ਕਰੋ। ਜਿਹੜੀ ਗੱਲ ਕਰੀਏ, ਪੰਜਾਬ ਦੇ ਵਿੱਚ ਆਪਣੀ 40% ਆਬਾਦੀ ਆ। ਜੇ ਚਾਹੀਏ ਨਾ ਆਪਾਂ ਇਕਜੁੱਟ ਹੋ ਕੇ, ਕਿਉਂਕਿ ਆਪਣਾ ਜਿਹੜਾ ਮੇਲ ਤਾਲ ਆ, ਮਜ਼ਦੂਰੀ ਹੋਣ ਕਰਕੇ, ਮਿਹਨਤ ਹੋਣ ਕਰਕੇ ਆਪਣਾ ਸਮਾਂ ਬਹੁਤ ਘੱਟ ਮਿਲਦਾ, ਇਸੇ ਕਰਕੇ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਕੇਕੇਸੀ ਵਿਭਾਗ ਪੰਜਾਬ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਡੁਮਾ ਪਰਿਸੰਘ। ਚੋਣ ਕਮਿਸ਼ਨ ਵੱਲੋਂ ਪਿਛਲੇ ਦਿਨੀਂ ਇੱਕ ਐਲਾਨ ਕੀਤਾ ਗਿਆ ਕਿ ਜਨਮ ਪੱਤਰੀ ਜਿਹਦੀ ਹੋਊਗੀ ਜਾਂ ਜ਼ਮੀਨ ਦੀ ਮਾਲਕੀ ਦੇ ਕਾਗਜ਼ ਹੋਣਗੇ ਜਾਂ ਘਰ ਦੀ ਮਾਲਕੀ ਦੇ ਕਾਗਜ਼ ਹੋਣਗੇ, ਉਹਨਾਂ ਨੂੰ ਹੀ ਵੋਟ ਪਾਉਣ ਦਾ ਅਧਿਕਾਰ ਹੋਊਗਾ। ਤੋਂ ਆਧਾਰ ਕਾਰਡ ਤੇ ਰਾਸ਼ਨ ਕਾਰਡ ਮੰਨਣ ਤੋਂ ਇਨਕਾਰ ਕੀਤਾ ਗਿਆ, ਜਿਸ ਦੇ ਵਿਰੋਧ 'ਚ ਅੱਜ ਦਲਿਤ ਮਹਾਪੰਚਾਇਤ ਵੱਲੋਂ ਤੇ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਵੱਲੋਂ ਇੱਕ ਰੋਸ ਪ੍ਰੋਟੈਸਟ ਪ੍ਰਦਰਸ਼ਨ ਅਸੀਂ ਕੀਤਾ ਕੀਤਾ ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ ਮੰਗ ਪੱਤਰ ਭੇਜ ਰਹੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਦੁਆਰਾ ਰਚਿਤ ਸੰਵਿਧਾਨ ਹਰ ਇੱਕ ਨੂੰ ਵੋਟ ਦਾ ਅਧਿਕਾਰ ਦਿੰਦਾ ਹੈ। ਉਹ ਅਸਲ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਚੋਣ ਕਮਿਸ਼ਨ ਦੇ ਰਾਹੀਂ ਐਸਸੀ ਬੀਸੀ ਕਲਾਸ ਦੇ ਲੋਕਾਂ ਤੋਂ ਤੇ ਮਾਈਨੋਰਟੀ ਵਰਗ ਦੇ ਲੋਕਾਂ ਤੋਂ ਵੋਟ ਦਾ ਅਧਿਕਾਰ ਖੋਹਣਾ ਚਾਹੁੰਦੇ ਆ, ਕਿਉਂਕਿ ਰਾਹੁਲ ਗਾਂਧੀ ਜੀ ਕਹਿ ਰਹੇ ਹੈ ਕਿ ਜਿਹਦੀ ਜਿੰਨੀ ਸੰਖਿਆ ਭਾਰੀ, ਉਹਦੀ ਓਨੀ ਹਿੱਸੇਦਾਰੀ। ਤੋਂ ਇਸ ਤਰ੍ਹਾਂ ਦਾ ਜਿਹੜਾ ਏਜੰਡਾ ਬਾਬਾ ਸਾਹਿਬ ਅੰਬੇਡਕਰ ਨੇ ਰੱਖਿਆ ਸੀ, ਭਾਰਤ ਦਾ ਸੰਵਿਧਾਨ ਕਹਿੰਦਾ, ਉਹਨੂੰ ਖਤਮ ਕਰਨਾ ਚਾਹੁੰਦੇ ਆ। ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਜ ਦਾ ਜਿਹੜਾ ਇਹ ਸਾਡਾ ਪ੍ਰੋਟੈਸਟ ਹੈ, ਇਹ ਇੱਕ ਸੰਕੇਤਕ ਪ੍ਰੋਟੈਸਟ ਹੈ। ਤੋਂ ਅੱਗੇ ਜੇਕਰ ਚੋਣ ਕਮਿਸ਼ਨ ਨੇ ਤੇ ਭਾਜਪਾ ਨੇ ਆਪਣੇ ਸੰਵਿਧਾਨ ਵਿਰੋਧੀ ਇਰਾਦੇ ਨਹੀਂ ਬਦਲੇ, ਦਲਿਤ ਵਿਰੋਧੀ ਇਰਾਦੇ ਨਹੀਂ ਬਦਲੇ, ਤਾਂ ਇਸ ਅੰਦੋਲਨ ਨੂੰ ਅਸੀਂ ਹੋਰ ਤਿੱਖਾ ਕਰਾਂਗੇ, ਤੇਜ਼ ਕਰਾਂਗੇ, ਜਿਹਦੇ ਚੰਗੇ ਮਾੜੇ ਨਤੀਜੇ ਭੁਗਤਣ ਦੀ ਭਾਰਤ ਸਰਕਾਰ ਜ਼ਿੰਮੇਵਾਰ ਹੋਊਗੀ। ਦੂਜਾ, ਪੰਜਾਬ ਦੀ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਕੀਤਾ ਗਿਆ ਕਿ ਮਜ਼ਦੂਰ ਤੋਂ 12 ਘੰਟੇ ਕੰਮ ਲਿਆ ਜਾ ਸਕਦਾ ਹੈ। ਇਹ ਵੀ ਕਿਹਾ ਗਿਆ ਕਿ ਕੋਈ ਮਾਲਕ 10 ਮਜ਼ਦੂਰ ਕੰਮ ਕਰਦੇ, ਉਹਨਾਂ ਦਾ ਰਿਕਾਰਡ ਰੱਖਣ ਲਈ ਕੋਈ ਪਾਬੰਦ ਨਹੀਂ ਹੈ, ਜਿਸ ਕਰਕੇ ਮਜ਼ਦੂਰਾਂ ਦਾ ਵੱਡਾ ਵੱਡਾ ਨੁਕਸਾਨ ਕਿਸੇ ਵੀ ਸਮੇਂ ਹੋ ਸਕਦਾ ਹੈ। ਸੋ ਇਸ ਲਈ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈ, ਸੰਕੇਤਕ ਪ੍ਰੋਟੈਸਟ ਪੰਜਾਬ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਇਹ ਦਰਸਾਉਣ ਲਈ ਹੈ। ਇਸ ਤੋਂ ਬਾਅਦ ਤਿੱਖਾ ਅੰਦੋਲਨ ਸ਼ੁਰੂ ਕਰਾਂਗੇ ਔਰ ਚੋਣ ਕਮਿਸ਼ਨ ਤੇ ਭਾਰਤੀ ਜਨਤਾ ਪਾਰਟੀ ਆਪਣੇ ਸੰਵਿਧਾਨ ਵਿਰੋਧੀ ਤੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਵਿਰੋਧੀ ਇਰਾਦੇ ਨੂੰ ਬਦਲੇ, ਨਹੀਂ ਤਾਂ ਫਿਰ ਤਿੱਖੇ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹੇ। ਮੈਂ ਭਾਰਤ ਦੇਸ਼ ਦੇ ਸਮੁੱਚੇ ਐਸਸੀ, ਬੀਸੀ, ਮਿਨੋਰਟੀ ਕਲਾਸ ਦੇ ਗਰੀਬ ਵਰਗ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਕੱਤਰ ਹੋ ਕੇ ਸਾਰੇ ਚੋਣ ਕਮਿਸ਼ਨ ਦੇ ਇਸ ਸੰਵਿਧਾਨ ਵਿਰੋਧੀ ਤੇ ਲੋਕਤੰਤਰ ਵਿਰੋਧੀ ਫੈਸਲੇ ਦਾ ਵਿਰੋਧ ਕਰੀਏ ਤੇ ਆਪਣੇ ਵੋਟ ਦੇ ਅਧਿਕਾਰ ਨੂੰ ਬਚਾ ਕੇ ਰੱਖ ਸਕੀਏ।
ਮੋਦੀ ਤੇਰੀ ਸਾਥ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਤੇਰੀ ਸਾਥ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਤੇਰੀ ਸਾਥ ਸਾਡੀ ਸੋਚ ਤੇ, ਤੇਰੀ ਸਾਥ ਸੰਘਰਸ਼ ਕਰੋ।
ਜਿਹੜੇ ਇਹ ਇਰਾਦੇ ਹੈਗੇ ਆ, ਇਹਨਾਂ ਤੇ ਰੋਕ ਲਾਈ ਜਾਵੇ। ਕਿੱਥੇ ਗਿਆ ਯਾਰ ਉਹ?
GYAN JYOTI channel ਤੋਂ ਮੈਂ ਬਿਆਨ ਸਿੰਘ ਸਿੱਧੂ, ਧੰਨਵਾਦ।